ਫਤਿਹਗੜ੍ਹ ਸਾਹਿਬ ਦੇ ਪਿੰਡ ਨਬੀਪੁਰ ਦਾ 12 ਸਾਲ ਦਾ ਇੱਕ ਬੱਚਾ ਆਪਣੀ ਪਿੱਠ ਤੇ ਪੂਛ ਦੇ ਕਾਰਨ ਇਲਾਕੇ 'ਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਬਾਲਾ ਜੀ ਨਾਮ ਦੇ ਇਸ ਅਨੋਖੇ ਬੱਚੇ ਦੀ ਪਿੱਠ ਤੇ ਪੂਛ ਜਮਾਂਦਰੂ ਹੀ ਹੈ। ਇਸ ਅਨੋਖੇ ਬੱਚੇ ਦਾ ਜਨਮ ਨਾਮ ਅਰਸ਼ਦ ਅਲੀ ਖਾਨ ਸੀ, ਜੋ ਮੁਸਲਮਾਨ ਪਰਿਵਾਰ ਵਿੱਚ ਪੈਦਾ ਹੋਇਆ ਸੀ, ਪਰ ਇਸ ਦੀ ਪਿੱਠ ਤੇ ਪੂਛ ਹੋਣ ਕਾਰਨ ਆਮ ਲੋਕਾਂ ਨੇ ਬੱਚੇ ਦਾ ਨਾਮ ਬਾਲਾ ਜੀ ਰੱਖ ਦਿੱਤਾ। ਬੱਚੇ ਦੇ ਨਾਨੇ ਮੁਤਾਬਕ ਇਸ ਬੱਚੇ ਦੀਆਂ ਹਰਕਤਾਂ ਆਮ ਬੱਚਿਆਂ ਦੇ ਨਾਲੋਂ ਵੱਖਰੀਆਂ ਨੇ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਈ ਲੋਕਾਂ ਵੱਲੋਂ ਇਸ ਨੂੰ ਹਨੂਮਾਨ ਦਾ ਰੂਪ ਸਮਝ ਕੇ ਇਸ ਅਨੋਖੇ ਬੱਚੇ ਕੋਲੋਂ ਮਨੋਕਾਮਨਾਵਾਂ ਵੀ ਮੰਗੀਆਂ ਜਾ ਰਹੀਆਂ ਨੇ, ਜੋ ਦੱਸਿਆ ਜਾ ਰਿਹਾ ਹੈ ਕਿ ਪੂਰੀਆਂ ਹੁੰਦੀਆਂ ਨੇ। ਇਹ ਬੱਚਾ ਵੀ ਆਮ ਬੱਚਿਆਂ ਵਾਂਗ ਸਕੂਲ ਵਿੱਚ ਪੜ੍ਹਨ ਜਾਂਦਾ ਹੈ ਤੇ ਸਕੂਲ ਅਧਿਆਪਕਾਂ ਮੁਤਾਬਕ ਇਹ ਪੜ੍ਹਾਈ 'ਚ ਹੁਸ਼ਿਆਰ ਵੀ ਹੈ ਅਤੇ ਗਾਉਂਦਾ ਵੀ ਬਹੁਤ ਚੰਗਾ ਹੈ।
ਪੜ੍ਹਨ 'ਚ ਵੀ ਵਧੀਆ ਨੇ।
ਕੀ ਗੀਤ ਗਾਉਂਦਾ ਉਹ?
ਲੋਕ ਗੀਤ ਵੀ ਗਾ ਲੈਂਦੇ ਆ ਵਧੀਆ ਤਰੀਕੇ ਨਾਲ।
ਤੇ ਆਉਂਦੇ ਕਾਹਦੇ ਤੇ ਨੇ?
ਆਉਂਦੇ ਵੀਲ ਚੇਅਰ ਤੇ ਆਉਂਦੇ ਆ ਜੀ।
ਉਹ ਰੀੜ੍ਹ ਦੀ ਹੱਡੀ ਦੇ ਮਣਕਿਆਂ ਦਾ ਆਪਸ ਵਿੱਚ ਜਿਹੜਾ ਕਹਿ ਲਓ ਵੀ ਸੰਪਰਕ ਬਣਿਆ ਹੁੰਦਾ, ਉਹ ਪੂੰਛ ਬਣਨ ਕਰਕੇ ਉਹ ਮਣਕਿਆਂ ਦਾ ਸੰਪਰਕ ਹੈ ਜਿਹੜਾ ਟੁੱਟ ਗਿਆ, ਉਹਦੇ ਨਾਲ ਉਹਦੇ ਨੀਚੇ ਵਾਲਾ ਹਿੱਸਾ ਡੈੱਡ ਹੋ ਗਿਆ। ਬਾਕੀ ਜਿਹੜਾ ਉਹਦਾ ਆਮ ਬੋਲਚਾਲ, ਖਾਣ ਪੀਣ ਦਾ ਬਿਹੇਵ, ਇਹ ਸਾਰਾ ਨਾਰਮਲ ਸੀ। ਟੋਇਲਟ ਨਹੀਂ ਸੀ ਆਪਣੇ ਆਪ ਜਾ ਸਕਦਾ, ਬਾਥਰੂਮ ਨਹੀਂ ਜਾ ਸਕਦਾ। ਉਹਦੇ ਕਰਕੇ ਸਾਨੂੰ ਸਰਕਾਰ ਨੇ ਸਪੈਸ਼ਲ ਗ੍ਰਾਂਟ ਦਿੱਤੀ ਇੱਕ ਹੈਂਡੀਕੈਪਟ ਬੱਚੇ ਵਾਸਤੇ ਵੀ ਉਹ ਦੂਜੀ ਸਟੈਂਡਿੰਗ ਸੀਟ ਇਹਨੂੰ ਬੱਚੇ ਨੂੰ ਲਾਈ ਜਾਵੇ, ਕਿਉਂਕਿ ਉਹ ਆਪ ਤਾਂ ਵਿਚਾਰਾ ਨਹੀਂ ਜਾ ਸਕਦਾ ਸੀ।
ਚਲੋ, ਇਸ ਬੱਚੇ ਦੀ ਦੁਨਿਆਵੀ ਬੱਚਿਆਂ ਤੋਂ ਅਲੱਦਗੀ ਹੈ ਵੀ ਕਾਫੀ ਗੱਲਾਂ ਦਾ ਫਰਕ ਹੈ, ਜਿਸ ਤਰ੍ਹਾਂ ਕਿ ਇਹਦੀਆਂ ਪਲਕਾਂ ਨਾ ਝਮਕਣੀਆਂ, ਇਹਦੇ ਕੰਨ ਬਾਹਰ ਨੂੰ। ਤੇ ਜਦੋਂ ਇਹ ਪੈਦਾ ਹੋਇਆ 2001 ਵਿੱਚ, 15 ਫਰਵਰੀ 2001 ਦੇ ਵਿੱਚ, ਤੇ ਫਿਰ ਇਹਦੇ ਜਿਹੜੀ ਪੂੰਛ ਸੀ ਛੋਟੀ ਜਿਹੀ ਸੀਗੀ, ਮਤਲਬ ਅੱਧੀ ਕੁ ਇੰਚ ਦੀ। ਜਿਉਂ ਜਿਉਂ ਇਹਦੀ ਏਜ, ਮਤਲਬ ਉਮਰ ਵਧੀ ਗਈ, ਤਿਉਂ ਤਿਉਂ ਉਹ ਵੀ ਵਧੀ ਗਈ। ਹੁਣ ਤਾਂ ਮੇਰਾ ਖਿਆਲ ਵੀ ਵਾਲ ਵੀ ਕਾਫੀ ਉੱਗੇ ਨੇ। ਦੁਨਿਆਵੀ ਬੱਚੇ ਤੋਂ ਅਲੱਦਗੀ ਹੋਣ ਦੇ ਕਾਰਨ ਅਹਿਸਾਸ ਕਰਨ, ਮਤਲਬ ਅਹਿਸਾਸ, ਕੁਦਰਤ ਦਾ ਅਹਿਸਾਸ ਹੁੰਦਾ ਵੀ ਰੱਬ ਨਾਂ ਦੀ ਕੋਈ ਚੀਜ਼ ਹੈਗੀ ਹੈ। ਤੋ ਇਹਨਾਂ ਦਾ ਜਿਹੜਾ ਵੀ ਇਹਨਾਂ ਦਾ ਵੀ ਧੂਪ ਬੱਤੀ ਕਰਨ ਵਾਸਤੇ ਛੋਟਾ ਜਿਹਾ ਮੰਦਿਰ ਬਣਾਇਆ ਹੈ।
ਅੱਛਾ ਜੀ।
ਅੰਦਰ, ਉਹਦੇ ਵਿੱਚ ਉਹੀ ਆਪਣਾ ਵੀ ਮੰਗਲਵਾਰ ਨੂੰ ਧੂਪ ਬੱਤੀ ਕਰਦੇ ਆ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।